ਮਾਂ ਨੇ ਕਸ਼ਮੀਰ ਜਾਣ ਤੋਂ ਰੋਕਿਆ, ਪਰ ਮੌਤ ਕਰ ਰਹੀ ਸੀ ਮੰਜੂਨਾਥ ਦੀ ਉਡੀਕ। ਮਰਨ ਤੋਂ ਪਹਿਲਾਂ ਮੰਜੂਨਾਥ ਦਾ ਪਤਨੀ ਨਾਲ ਆਖਰੀ ਵੀਡੀਓ। ਮੇਰੇ ਪਤੀ ਨੂੰ ਮਾਰ ਦਿੱਤਾ, ਹੁਣ ਮੈਨੂੰ ਵੀ ਮਾਰ ਦਿਓ, ਇਹ ਕਹਿਣਾ ਸੀ ਮੰਜੂਨਾਥ ਦੀ ਪਤਨੀ ਦਾ, ਜਦੋਂ ਉਸ ਦੀਆਂ ਅੱਖਾਂ ਦੇ ਮੂਹਰੇ ਉਸ ਦੇ ਪਤੀ ਨੂੰ ਅੱਤਵਾਦੀਆਂ ਦੇ ਵੱਲੋਂ ਮਾਰ ਦਿੱਤਾ ਗਿਆ। ਅੱਗੋਂ ਅੱਤਵਾਦੀਆਂ ਦਾ ਕਹਿਣਾ ਸੀ ਕਿ ਤੈਨੂੰ ਨਹੀਂ ਮਾਰਾਂਗੇ, ਤੂੰ ਜਾ ਕੇ ਇਹ ਮੋਦੀ ਨੂੰ ਦੱਸ। ਪਹਿਲਗਾਮ ਅੱਤਵਾਦੀ ਹਮਲੇ ਦੇ ਪੀੜਤਾਂ ਦੇ ਵਿੱਚ ਕਰਨਾਟਕਾ ਦਾ ਰਹਿਣ ਵਾਲਾ ਮੰਜੂਨਾਥ ਰਾਓ ਵੀ ਸ਼ਾਮਲ ਹੈ। ਮੰਜੂਨਾਥ ਆਪਣੀ ਪਤਨੀ ਅਤੇ ਬੱਚਿਆਂ ਦੇ ਨਾਲ ਪਹਿਲਗਾਮ ਦੇ ਵਿੱਚ ਛੁੱਟੀਆਂ ਮਨਾਉਣ ਗਿਆ ਸੀ। ਮੰਜੂਨਾਥ ਰਾਓ 3 ਦਿਨ ਪਹਿਲਾਂ ਆਪਣੀ ਪਤਨੀ ਪੱਲਵੀ ਅਤੇ ਬੱਚਿਆਂ ਦੇ ਨਾਲ ਜੰਮੂ ਕਸ਼ਮੀਰ ਆਇਆ ਸੀ, ਪਰ ਪਤਾ ਨਹੀਂ ਸੀ ਕਿ ਇੱਥੇ ਸਭ ਖਤਮ ਹੋ ਜਾਵੇਗਾ। ਮੰਜੂਨਾਥ ਅਤੇ ਉਸ ਦੀ ਪਤਨੀ ਦੀ ਇੱਕ ਵੀਡੀਓ, ਜੋ ਕਿ ਇਸ ਘਟਨਾ ਤੋਂ ਇੱਕ ਦਿਨ ਪਹਿਲਾਂ ਦੀ ਹੈ, ਹੁਣ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਕਸ਼ਮੀਰ ਦੇ ਅਨੁਭਵ ਦਾ ਨਜ਼ਾਰਾ ਮਾਣਦੇ ਹੋਏ ਦੋਵੇਂ ਪਤੀ ਪਤਨੀ ਬਹੁਤ ਖੁਸ਼ ਦਿਖਾਈ ਦੇ ਰਹੇ ਹਨ, ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਖੁਸ਼ੀ ਬਸ ਅੱਜ ਦੇ ਦਿਨ ਦੀ ਹੀ ਹੈ। ਵੀਡੀਓ ਦੇ ਵਿੱਚ ਮੰਜੂਨਾਥ ਅਤੇ ਉਸ ਦੀ ਪਤਨੀ ਇਹ ਕਹਿੰਦੇ ਹੋਏ ਦਿਖਾਈ ਦੇ ਰਹੇ ਹਨ, ਮੈਂ ਕਰਨਾਟਕ ਦੇ ਸ਼ਿਵਮੋਗਾ ਤੋਂ ਮੰਜੂਨਾਥ ਹਾਂ। ਅੱਜ ਸਾਡੇ ਕਸ਼ਮੀਰ ਦੌਰੇ ਦਾ ਦੂਜਾ ਦਿਨ ਹੈ। ਕੱਲ ਅਸੀਂ ਬੋਟ ਹਾਊਸ ਦੇ ਵਿੱਚ ਠਹਿਰੇ ਸੀ ਅਤੇ ਬੋਟ ਹਾਊਸ ਬਹੁਤ ਵਧੀਆ ਸੀ ਅਤੇ ਹੁਣ ਅਸੀਂ ਕਸ਼ਮੀਰ ਦੇ ਵਿੱਚ ਸ਼ਿਕਾਰਾ ਸਵਾਰੀ ਕਰ ਰਹੇ ਹਾਂ। ਮੰਜੂਨਾਥ ਦੀ ਭੈਣ ਨੇ ਦੱਸਿਆ ਕਿ ਉਹ 8 ਤਰੀਕ ਨੂੰ ਗਏ ਸਨ ਅਤੇ 24 ਤਰੀਕ ਨੂੰ ਵਾਪਸ ਆਉਣਾ ਸੀ, ਪਰ ਨਹੀਂ ਆਏ। ਮੰਜੂਨਾਥ ਦੀ ਪਤਨੀ ਪੱਲਵੀ ਨੇ ਕਿਹਾ ਕਿ ਉਹ ਅਤੇ ਉਸ ਦਾ ਪੁੱਤਰ ਠੀਕ ਹੈ, ਪਰ ਉਸਨੇ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਪਤੀ ਨੂੰ ਗਵਾ ਦਿੱਤਾ। ਉਹਨਾਂ ਨੇ ਮੇਰੇ ਪਤੀ ਨੂੰ ਦੂਰੋਂ ਗੋਲੀ ਮਾਰ ਦਿੱਤੀ। ਜਦੋਂ ਮੈਂ ਅਤੇ ਮੇਰਾ ਪੁੱਤਰ ਮੌਕੇ ਤੇ ਪਹੁੰਚੇ ਤਾਂ ਉਹ ਪਹਿਲਾਂ ਹੀ ਮਰ ਚੁੱਕੇ ਸਨ। ਅੱਤਵਾਦੀਆਂ ਨੂੰ ਮੈਂ ਕਿਹਾ ਕਿ ਤੁਸੀਂ ਮੇਰੇ ਪਤੀ ਨੂੰ ਮਾਰ ਦਿੱਤਾ ਹੈ, ਮੈਨੂੰ ਵੀ ਮਾਰ ਦਿਓ, ਤਾਂ ਅੱਗੋਂ ਉਹਨਾਂ ਨੇ ਕਿਹਾ ਤੈਨੂੰ ਨਹੀਂ ਮਾਰਾਂਗੇ, ਜਾ ਜਾ ਕੇ ਇਹ ਮੋਦੀ ਨੂੰ ਦੱਸ। ਪੀੜਤ ਮੰਜੂਨਾਥ ਦੀ ਮਾਂ ਨੇ ਕਿਹਾ ਕਿ ਕੱਲ ਜਦੋਂ ਸਾਨੂੰ ਇਹ ਜਾਣਕਾਰੀ ਮਿਲੀ, ਅਸੀਂ ਟੀਵੀ ਦੇਖ ਰਹੇ ਸੀ। ਮੈਂ ਉਹਨਾਂ ਨੂੰ ਜਾਣ ਤੋਂ ਰੋਕਿਆ ਸੀ, ਪਰ ਉਹਨਾਂ ਨੇ ਮੈਨੂੰ ਮਨਾ ਲਿਆ ਤੇ ਕਸ਼ਮੀਰ ਚਲੇ ਗਏ। ਪਰ ਕਸ਼ਮੀਰ ਜਾ ਕੇ ਇਹ ਨਹੀਂ ਪਤਾ ਸੀ ਕਿ ਉੱਥੋਂ ਸਿਰਫ ਨੂੰਹ ਅਤੇ ਪੁੱਤਰ ਹੀ ਵਾਪਸ ਆਉਣਗੇ, ਉਹਨਾਂ ਦਾ ਆਪਣਾ ਮੁੰਡਾ ਵਾਪਸ ਮੁੜ ਕੇ ਨਹੀਂ ਆਵੇਗਾ। ਕਸ਼ਮੀਰ ਦੇ ਵਿੱਚ ਹੋਏ ਇਸ ਅੱਤਵਾਦੀ ਹਮਲੇ 'ਚ 26 ਲੋਕ ਮਾਰੇ ਗਏ ਹਨ, ਜਿਨ੍ਹਾਂ ਦੇ ਵਿੱਚ ਸਾਰੇ ਪੁਰਸ਼ ਸ਼ਾਮਲ ਹਨ, ਜਦਕਿ ਔਰਤਾਂ ਅਤੇ ਬੱਚਿਆਂ ਨੂੰ ਛੱਡ ਦਿੱਤਾ ਗਿਆ ਹੈ। ਇਹਨਾਂ ਦੇ ਵਿੱਚ ਇੱਕ ਸ਼ਾਮਲ ਸੀ ਮੰਜੂਨਾਥ, ਜੋ ਕਿ ਆਪਣੀ ਪਤਨੀ ਅਤੇ ਬੱਚਿਆਂ ਦੇ ਨਾਲ ਛੁੱਟੀਆਂ ਮਨਾਉਣ ਗਿਆ ਸੀ।